ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਵਾਈ ਵੀ ਲੈ ਲਈ ਕਿ ਤੱਕ ਲੈ ਲਈ ਦਵਾਈ? ਕਿੱਧਰੋਂ ਆ?
Member of Parliament Hoshiarpur doctor Rajkumar ji Chabbewal ਸਾਡੇ ਦਰਮਿਆਨ ਪਹੁੰਚ ਗਏ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਜੀ। ਆ ਜਾਓ। ਉਹਨਾਂ ਦੇ ਨਾਲ ਸਰਪੰਚ ਕੋਟ ਫਤੂਹੀ ਮੋਹਨ ਲਾਲ ਜੀ, ਸਰਪੰਚ ਅਠਵਾਣਾ ਰਾਮ ਕੁਮਾਰ ਰਾਮ ਜੀ, ਉਹਨਾਂ ਦੇ ਨਾਲ ਵਰਤਮਾਨ ਥ੍ਰੈਡਸ ਤੋਂ ਪ੍ਰਦੀਪ ਡਡਵਾਲ ਜੀ ਪਹੁੰਚੇ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਡਾਕਟਰ ਸਾਹਿਬ, ਸਵੇਰ ਦੇ ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਸੀ, ਤੁਸੀਂ ਓਪਨਿੰਗ ਕਰਨੀ ਸੀ, ਕੋਈ ਜ਼ਰੂਰੀ ਹੋਣ ਕਰਕੇ ਤੁਸੀਂ ਲੇਟ ਹੋ ਗਏ।
ਉੱਤੇ ਔਰ ਮੇਰੇ ਅ, ਸਾਡੇ ਵਰਤਮਾਨ ਤੋਂ ਪ੍ਰਦੀਪ ਡਡਵਾਲ ਜੀ, ਜਿਹੜੇ ਪੂਰੇ ਪ੍ਰੋਗਰਾਮ ਨੂੰ ਦੇਖਦੇ ਨੇ ਸੀਐਸਆਰ ਦੇ ਨੂੰ, ਉਹਨਾਂ ਦਾ ਵੀ ਧੰਨਵਾਦ ਹੈ। ਪੂਰੀ ਟੀਮ ਜਿੰਨੇ ਵੀ ਪਹੁੰਚੀ ਹੈ, ਧੰਨਵਾਦ ਹੈ। ਸੋ ਵਰਲਡ ਕੈਂਸਰ ਕੀ ਕਰਦੀ ਹੈ? ਪੂਰਾ ਇੱਕ ਕੰਬੋ ਲੈ ਕੇ ਆਉਂਦੀ ਹੈ। ਅਸੀਂ ਅਲੱਗ-ਅਲੱਗ ਸੀਐਸਆਰ ਡੋਨਰ ਦੇ ਨਾਲ, ਜਿਵੇਂ ਵਰਧਮਾਨ ਨਾਲ ਕੰਮ ਕਰ ਰਹੇ ਹਾਂ, ਇਸ ਤਰ੍ਹਾਂ ਹੀ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਅਸੀਂ ਕੰਪਨੀਆਂ ਨਾਲ ਕੰਮ ਕਰਦੇ ਹਾਂ ਔਰ ਅਸੀਂ ਲੋਕਾਂ ਨੂੰ ਗਾਈਡ ਕਰਦੇ ਹਾਂ ਵੀ ਕਿਵੇਂ ਬਣਦਾ ਹੈ ਤੇ ਕਿਵੇਂ ਵੱਧਦਾ ਹੈ ਤੇ ਕਿਵੇਂ ਬਚਿਆ ਜਾ ਸਕਦਾ ਹੈ ਕੈਂਸਰ ਤੋਂ, ਕਿਹੜੀਆਂ ਸਾਵਧਾਨੀਆਂ ਰੱਖਣੀਆਂ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਜ਼ਿੰਦਗੀ ਜੀਣੀ ਕਿਵੇਂ ਹੈ, ਟੈਸਟ ਕਿੱਥੋਂ ਕਰਾਉਣੇ ਆ ਤੇ ਪੈਸਾ ਕਿੱਥੋਂ ਆਊਗਾ। ਇੱਥੇ ਪੰਜ ਸੌ ਬੰਦਾ ਇਹਨਾਂ ਨੇ ਇੰਨੀ ਗਰਮੀ ਦੇ ਵਿੱਚ ਇਕੱਠਾ ਕੀਤਾ ਹੈ। ਅਜੇ ਹੋਰ ਵੀ ਲੋਕ ਆ ਰਹੇ ਹਨ, ਦਾ ਤਹਿ ਦਿਲੋਂ ਧੰਨਵਾਦ ਹੈ, ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਹੈ। ਔਰ ਵਿਸ਼ੇਸ਼ ਤੌਰ ਤੇ ਮੈਂ ਡਾਕਟਰ ਰਾਜਕੁਮਾਰ ਜੀ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਦਾਂ ਦੇ ਪ੍ਰੋਗਰਾਮ ਦੇ ਵਿੱਚ ਇਦਾਂ ਦੇ ਉੱਚ ਸ਼ਖਸੀਅਤਾਂ ਦਾ ਆਉਣਾ ਮੈਂ ਸਮਝਦਾ ਕਿ ਇੱਕ ਸਫਲਤਾ ਦੀ ਨਿਸ਼ਾਨੀ ਹੁੰਦੀ ਹੈ। ਔਰ ਵਰਧਮਾਨ ਫੈਕਟਰੀ ਤੋਂ ਜਿਹੜੇ ਪ੍ਰਦੀਪ ਡਡਵਾਲ ਜੀ ਪਹੁੰਚੇ, ਇਹਨਾਂ ਦਾ ਵੀ ਧੰਨਵਾਦ ਹੈ। ਤੁਹਾਡੇ ਲੋਕਾਂ ਦਾ ਵੀ ਦੁਬਾਰਾ ਧੰਨਵਾਦ ਕਰਦੇ ਹਾਂ, ਤੁਸੀਂ ਪਹੁੰਚੇ ਹੋਏ ਇੰਨੀ ਗਰਮੀ ਦੇ ਵਿੱਚ। ਕੋਸ਼ਿਸ਼ ਕਰੋ ਕੈਂਪ ਦਾ ਹਿੱਸਾ ਬਣੋ, ਆਪਦੇ ਟੈਸਟ ਕਰਵਾ ਕੇ ਜਾਓ, ਜਾਣਕਾਰੀ ਹਾਸਲ ਕਰੋ, ਤਾਂ ਹੀ ਜਿਹੜਾ ਕੈਂਪ ਸਫਲ ਹੁੰਦਾ ਜੀ। ਬਹੁਤ ਧੰਨਵਾਦ ਜੀ, thank you.
Doctor ਸਾਹਿਬ ਨੇ ਜਿਵੇਂ ਜਾਣੂ ਕਰਵਾਇਆ ਕਿ ਕੈਂਪ ਦੇ ਇਹਨਾਂ ਨੂੰ ਮੈਂ ਬੋਹਣ ਵਿੱਚ ਮਿਲਿਆ ਸੀ, ਨਾਲ ਡਾਕਟਰ ਤਰੁਣ ਚਾਵਲਾ ਜੀ ਸੀਗੇ, ਉਹਨਾਂ ਦੇ ਨਾਲ ਸਾਡੀ ਮੁਲਾਕਾਤ ਹੋਈ ਤੇ ਉਹਨਾਂ ਨੇ ਇਹਨਾਂ ਕੋਲ ਇੱਕ ਵਾਰ ਟਾਈਮ ਮੰਗਿਆ, ਇਹਨਾਂ ਨੇ ਸ਼ਾਮ ਤੱਕ ਸਾਨੂੰ ਟਾਈਮ ਦੇ ਦਿੱਤਾ। ਬਹੁਤ ਕੋਸ਼ਿਸ਼ ਤੋਂ ਬਾਅਦ ਕਿ ਕੁਛ ਇਹਨਾਂ ਨੂੰ ਨਹੀਂ ਕਰਨਾ ਪਿਆ ਸੀ, ਇਹਨਾਂ ਨੂੰ ਵਧੀਆ ਕਿਹਾ ਸੀ ਕਰਕੇ ਦੇਵਾਂਗੇ, ਉਸ ਤੇ ਅਸੀਂ ਸਫਲ ਹੋਏ ਹਾਂ। ਮੈਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਦੋ ਮਿੰਟ ਤੋਂ ਆਉਣ ਤੇ ਉਸ ਤੋਂ।
ਬਹੁਤ ਨਿਰਧਾਰਤ ਸਮੇਂ ਤੋਂ ਕਾਫੀ ਲੇਟ ਪਹੁੰਚਿਆ ਔਰ ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ, ਆਪਣੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝਾ ਕਰਕੇ ਗਏ ਸਾਡੇ ਧਰਮਿੰਦਰ ਢਿੱਲੋਂ ਜੀ। ਤੁਸੀਂ ਲੱਗਦੇ ਵੀ ਧਰਮਿੰਦਰ ਹੀ ਹੈ।
ਸੋ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਔਰ ਸਾਡੇ 'ਚ ਵਰਧਮਾਨ ਗਰੁੱਪ ਤੋਂ ਜਿਨ੍ਹਾਂ ਦਾ ਸਾਡੇ ਸਮਾਜ ਦੇ ਲਈ, ਖਾਸ ਤੌਰ ਤੇ ਸਾਡੇ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਵਰਧਮਾਨ ਗਰੁੱਪ ਤੋਂ ਪ੍ਰਦੀਪ ਡਡਵਾਲ ਜੀ। ਔਰ ਮੇਰੇ ਨਾਲ ਚਾਵਲਾ ਸਾਹਿਬ ਨੇ ਆਉਣਾ ਸੀ, ਉਹ ਕਿਸੇ ਕਾਰਨ ਕਰਕੇ ਆ ਨਹੀਂ ਪਾਏ। ਔਰ ਸਾਡੇ ਇਸ ਨਗਰ ਦੇ ਸਾਡੇ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਠੁਆਣਾ, ਸਾਡੇ ਰਾਮ ਸਰੂਪ ਜੀ, ਪ੍ਰਧਾਨ ਜੀ, ਗੁੱਛਾ ਜੀ, ਸਾਰੇ ਜਿੰਨੇ ਵੀ ਮੇਰੇ ਸਾਥੀ, ਤਰੁਣ ਜੀ ਮੰਚ ਦਾ ਸੰਚਾਲਨ ਕਰ ਰਹੇ, ਤੇ ਬਹੁਤ ਹੀ ਸਤਿਕਾਰਯੋਗ ਸਾਡੇ ਜਰਨਲਿਸਟ ਵੀਰ ਬੈਠੇ ਆ, ਐਚ ਐਸ ਭੁੰਗਰਨੀ ਜੀ, ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਤੇ ਡਾਕਟਰ ਢਿੱਲੋਂ ਦੀ ਸਮੁੱਚੀ ਟੀਮ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੇ ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਰਲਡ ਕੈਂਸਰ ਗਰੁੱਪ ਵੱਲੋਂ, ਵਰਲਡ ਕੈਂਸਰ ਕੇਅਰ ਵੱਲੋਂ ਬਹੁਤ ਵੱਡਾ ਉਪਰਾਲਾ ਕਰ ਰਿਹਾ ਚ- ਚੱਲ ਰਿਹਾ, ਔਰ ਵਰਲਡ ਕੈਂਸਰ ਕੇਅਰ ਸਾਡੇ ਲਈ ਅ, ਬਹੁਤ ਸਾਡੀ ਜ਼ਿੰਦਗੀਆਂ ਬਦਲ ਰਿਹਾ, ਸਾਡੇ ਨੇ ਕੰਮ ਕੀਤਾ ਹੈ। ਤੇ ਉਹ ਮੈਂ ਸਮਝਦਾ ਕਿ ਵਰਲਡ ਕੈਂਸਰ ਕੇਅਰ ਗਰੁੱਪ ਜਿਹੜਾ ਸਾਡੇ ਕੁਲਵੰਤ ਧਾਲੀਵਾਲ ਜੀ, ਅ, ਜਿਹੜੇ ਕਿ ਮੇਰੇ ਅੱਛੇ ਦੋਸਤ ਵੀ ਨੇ, ਮੈਂ ਯੂਕੇ ਵੀ ਗਿਆ ਤੇ ਕਾਫੀ ਉਹਨਾਂ ਨੂੰ ਕਈ ਵਾਰ ਮਿਲਿਆ ਵੀ ਹੈ। ਸੋ ਉਹਨਾਂ ਦੀ ਬਹੁਤ ਵੱਡੀ ਸੋਚ ਹੈ ਕਿ ਅ, ਕੈਂਸਰ ਜਿਹੜਾ ਜਲਦੀ ਪਕੜਿਆ ਜਾ ਸਕੇ, ਕੈਂਸਰ ਦਾ ਜਲਦੀ ਪਤਾ ਲਗਾਇਆ ਜਾ ਸਕੇ, ਕਿਉਂਕਿ ਕੈਂਸਰ ਦੀ ਅ, ਮੈਂ ਤਾਂ ਖਾਸੀਅਤ ਨਹੀਂ ਕਹੂੰਗਾ, ਕੈਂਸਰ ਦੀ ਸਭ ਤੋਂ ਮਾੜੀ ਗੱਲ ਇਹ ਹੈ ਵੀ ਇੱਕ ਤਾਂ ਇਹ ਹੁੰਦਾ ਪੇਨਲੈਸ, ਕੋਈ ਦਰਦ ਨਹੀਂ ਹੁੰਦੀ, ਔਰ ਜਦੋਂ ਕਿਤੇ ਸਰੀਰ ਦੇ ਵਿੱਚ ਗਿਲਟੀ ਬਣ ਜਾਂਦੀ ਹੈ, ਆਪਾਂ ਨੂੰ ਗਿਲਟੀ ਜ਼ਰੂਰ ਮਹਿਸੂਸ ਹੁੰਦੀ ਹੈ, ਉਹ ਗਿਲਟੀ ਦੀ ਦਰਦ ਨਹੀਂ ਹੁੰਦੀ ਦਬਾਉਣ ਦੇ ਨਾਲ। ਔਰ ਕਈ ਤਰ੍ਹਾਂ ਦਾ ਕੈਂਸਰ ਹੈ, ਔਰ ਕਈ ਵਾਰ ਤੁਸੀਂ ਦੇਖਿਆ ਹੋਣਾ ਵੀ ਮਹੀਨੇ ਦੇ ਵਿੱਚ ਇਹ ਭਾਰ ਘਟ ਜਾਂਦਾ, ਜਾਂ ਛੇ ਮਹੀਨਿਆਂ ਦੇ ਵਿੱਚ ਭਾਰ ਵੀਹ ਵੀਹ ਕਿਲੋ ਘਟ ਗਿਆ। Weight loss ਵੀ ਇੱਕ ਸਿੰਪਟਮ ਹੈ, ਭੁੱਖ ਦਾ ਘੱਟ ਲੱਗਣਾ ਵੀ ਇੱਕ ਸਿੰਪਟਮ ਹੈ। ਤੇ ਹੁੰਦਾ ਪੰਜਾਬੀਆਂ ਦੇ ਵਿੱਚ ਸਾਡੇ ਇਹ ਹੈ ਵੀ ਸਾਡੀਆਂ ਭੈਣਾਂ ਦਾ ਜਿੱਦਾਂ ਬੱਚੇਦਾਨੀ ਦਾ ਕੈਂਸਰ, ਛਾਤੀ ਦਾ ਕੈਂਸਰ ਬਹੁਤ ਕਾਮਨ ਹੈ। ਇਹਦੇ 'ਚ ਪ੍ਰੋਬਲਮ ਇਹ ਹੈ ਵੀ ਕਈ ਵਾਰ ਸਾਨੂੰ ਪਤਾ ਵੀ ਹੁੰਦਾ ਹੈ, ਸਾਡੀਆਂ ਭੈਣਾਂ ਨੂੰ ਵੀ, ਬਜ਼ੁਰਗਾਂ ਨੂੰ ਵੀ ਕਿਤੇ ਗਿਲਟੀਆਂ, ਬੱਚਿਆਂ ਨੂੰ ਵੀ, ਨੌਜਵਾਨਾਂ ਨੂੰ ਸਰੀਰ 'ਚ ਗਿਲਟੀਆਂ ਤਾਂ ਹੁੰਦੀਆਂ, ਅਸੀਂ ਹੱਥ ਲਾ ਲੂ ਕੇ ਛੱਡ ਦਿੰਦੇ ਆ ਵੀ ਠੀਕ ਆ, ਕੋਈ ਗੱਲ ਨਹੀਂ, ਆਪਾਂ ਆਪਾਂ ਡਾਕਟਰ ਕੋਲ ਨਹੀਂ ਜਾਂਦੇ। ਔਰ ਕਈ ਵਾਰ ਤਾਂ ਇਹ ਹੁੰਦਾ ਵੀ ਆਪਾਂ ਖਾਸ ਤੌਰ ਤੇ ਸਾਡੀਆਂ ਭੈਣਾਂ ਸ਼ਰਮਾਉਂਦੀਆਂ ਕਿ ਆਪਾਂ ਜੇ ਛਾਤੀ 'ਚ ਗਿਲਟੀ ਹੈ ਤੇ ਮੈਂ ਨਾਲ ਦਿਆਂ ਨੂੰ ਦੱਸਤਾ ਜਾਂ ਘਰ ਦੱਸਤਾ, ਤਾਂ ਇੱਕ ਸਾਡੇ ਸੋਸ਼ਲ ਸਟਿਗਮਾ ਬਣਿਆ ਹੋਇਆ, ਕਿਤੇ ਨਾ ਕਿਤੇ ਸੋਸ਼ਲ ਬੈਰੀਅਰਸ ਆ ਸਾਡੇ ਜਿਹੜੇ ਅਸੀਂ ਦੱਸਦੇ ਨਹੀਂ। ਸੋ ਇਹਨਾਂ ਕਾਰਨਾਂ ਕਰਕੇ ਜਿਹੜਾ ਕੈਂਸਰ ਜਦੋਂ ਪਤਾ ਲੱਗਦਾ, ਉਹ ਇੰਨੀ ਐਡਵਾਂਸ ਸਟੇਜ 'ਚ ਹੁੰਦਾ, ਇੰਨੇ ਫਾਈਨਲ ਸਟੇਜਸ ਦੇ ਵਿੱਚ ਹੁੰਦਾ ਕਿ ਜਦੋਂ ਕੋਈ ਵੀ ਬਿਮਾਰੀ ਜਿਹੜੀ ਫਾਈਨਲ ਸਟੇਜ 'ਚ ਹੈ, ਉਹਦਾ ਇਲਾਜ ਨਹੀਂ ਹੈ। ਸੋ ਇਸ ਕਰਕੇ ਕੈਂਸਰ ਦਾ ਇਲਾਜ ਨਹੀਂ ਹੈ।
ਕੈਂਸਰ ਦੀ ਜੇਕਰ ਸਾਨੂੰ ਅਵੇਅਰਨੈਸ ਹੋਵੇ, ਜਿਸ ਤਰ੍ਹਾਂ ਵਰਲਡ ਕੈਂਸਰ ਕੇਅਰ ਲਗਾਤਾਰ ਅਵੇਅਰਨੈਸ ਕਰ ਰਿਹਾ ਸਾਨੂੰ, ਅੱਜ ਮੇਰੇ ਖਿਆਲ ਇੱਥੇ ਮੈਮੋਗ੍ਰਾਫੀਜ਼ ਵੀ ਹੁੰਦੀਆਂ, ਅਲਟਰਾਸਾਊਂਡ ਵੀ ਹੁੰਦਾ, ਚੈੱਕਅਪ ਵੀ ਹੁੰਦਾ, ਪੈਪ ਸਮੀਅਰਸ ਵੀ ਹੁੰਦੇ ਆ, ਹੋਰ ਵੀ ਟੈਸਟ ਜਿੰਨੇ ਆ ਸਾਰੇ ਟੈਸਟ ਹੁੰਦੇ ਆ ਔਰ ਹਰ ਤਰ੍ਹਾਂ ਦੀਆਂ ਦਵਾਈਆਂ ਵੀ ਮਿਲਦੀਆਂ। ਪਰ ਇਹ ਹੈ ਵੀ ਸਾਨੂੰ ਮੇਨ ਜਿਹੜਾ ਦੱਸਣ ਦੀ ਕੋਸ਼ਿਸ਼ ਸਾਡੀ ਜਿਹੜੀ ਸੁਸਾਇਟੀ ਹੈ, ਵਰਲਡ ਕੈਂਸਰ ਕੇਅਰ ਸੁਸਾਇਟੀ, ਉਹ ਇਹ ਦੱਸਣ ਦੀ ਕੋਸ਼ਿਸ਼ ਕਰਦੀ ਹੈ ਵੀ ਇਹ ਜਿਹੜੀ ਬਿਮਾਰੀ ਆ ਇਹ ਨਾ ਇਲਾਜ ਨਹੀਂ ਹੈ, ਜੇਕਰ ਸਾਨੂੰ ਸਮੇਂ ਸਿਰ ਇਹਦਾ ਪਤਾ ਲੱਗ ਜਾਵੇ ਤੇ ਇਸ ਦਾ ਵੀ ਇਲਾਜ ਹੋ ਸਕਦਾ। ਸੋ ਮੈਂ ਜਿੱਥੇ ਤੁਹਾਨੂੰ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਡਾਕਟਰ ਢਿੱਲੋਂ ਦਾ ਤੇ ਖਾਸ ਤੌਰ ਤੇ ਸਾਡੇ ਵਰਧਮਾਨ ਗਰੁੱਪ ਡਡਵਾਲ ਸਾਹਿਬ ਦਾ, ਜਿਹੜੇ ਉਚੇਚਾ ਸਮਾਂ ਕੱਢ ਕੇ ਅੱਜ ਇੱਥੇ ਆਏ ਆ। ਔਰ ਡਡਵਾਲ ਸਾਹਿਬ ਦਾ ਖਾਸ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਸਾਡੇ ਹੁਸ਼ਿਆਰਪੁਰ ਦੇ ਸਾਡੇ ਹਲਕੇ ਦੇ ਪਿੰਡਾਂ ਨੂੰ ਚੁਣਿਆ ਸਾਡੇ ਗਰੁੱਪ ਨੇ। ਔਰ ਪਹਿਲਾਂ ਵੀ ਸਕੂਲਾਂ ਦਾ ਮੈਂ ਦੱਸ ਰਿਹਾ ਸੀ, ਔਰ ਸਕੂਲਾਂ ਦੇ ਵਿੱਚ ਪਤਾ ਨਹੀਂ ਕਿੰਨੇ ਕਲਾਸਰੂਮ ਬਣਾਏ ਆ, ਪਿੰਡਾਂ ਦੇ ਵਿੱਚ ਛੱਪੜਾਂ ਦਾ ਕੰਮ ਹੋਇਆ। ਸੋ ਸੀ ਐਸ ਆਰ ਦੇ ਵਿੱਚੋਂ ਬਹੁਤ ਸਾਰੇ ਕੰਮ ਜਿਹੜੇ ਆ ਸਾਡੇ ਵਰਧਮਾਨ ਗਰੁੱਪ ਕਰ ਰਿਹਾ। ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਨਾਲ ਹੀ ਇਹ ਵੀ ਡਡਵਾਲ ਸਾਹਿਬ ਬੇਨਤੀ ਕਰਨੀ ਚਾਹੁੰਦਾ, ਤੁਸੀਂ ਆਪਣੇ ਸੀਨੀਅਰਸ ਨੂੰ ਜ਼ਰੂਰ ਕਨਵੇ ਕਰਿਓ ਕਿ ਜਿਸ ਤਰ੍ਹਾਂ ਢਿੱਲੋਂ ਸਾਹਿਬ ਨੇ ਦੱਸਿਆ ਕਿ ਜਦੋਂ ਕੈਂਸਰ ਪਤਾ ਲੱਗ ਜਾਂਦਾ ਤੇ ਉਹਦੇ ਜਿਹੜੇ ਪੈਸੇ ਆ, ਕਈ ਵਾਰ ਕਈ ਵਾਰੀ ਜਿਹੜੀ ਉਹਦੀ ਕਾਸਟ ਹੈ, ਉਹਦੀ ਰਿਕਰਿੰਗ ਕਾਸਟ ਇੰਨੀ ਹਾਈ ਹੁੰਦੀ ਕਿ ਮਰੀਜ਼ ਸੋਚ ਕੇ ਕਈ ਵਾਰ ਵਿਚਾਰਾ ਘਬਰਾ ਜਾਂਦਾ। ਸੋ ਉਹਦੇ ਟਰੀਟਮੈਂਟ ਲਈ ਮੈਨੂੰ ਇਹ ਪਤਾ ਕਿ ਵਰਲਡ ਕੈਂਸਰ ਦੇ ਕੋਆਰਡੀਨੇਸ਼ਨ ਦੇ ਨਾਲ ਕਾਫੀ ਜਗ੍ਹਾ ਇਲਾਜ ਹੋ ਰਿਹਾ। ਤੇ ਬਾਕੀ ਮੈਂ ਆਪਣਾ ਵੀ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਜਿਹੜਾ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਮੈਂ ਵੀ ਪ੍ਰਾਈਮ ਮਿਨਿਸਟਰ ਨੂੰ ਲਿਖ ਸਕਦਾ ਤੇ ਇੱਕ ਕਰੋੜ ਦੇ ਕਰੀਬ ਸਾਡੇ ਜਿਹੜੇ ਕੈਂਸਰ ਦੇ ਪੇਸ਼ੈਂਟਸ ਨੇ ਉਹਨਾਂ ਨੂੰ ਪੈਸੇ ਮਿਲੇ ਵੀ ਆ। ਇੱਕ ਕਰੋੜ ਤੋਂ ਵੀ ਜ਼ਿਆਦਾ ਹੀ ਪੈਸੇ ਜਿਹੜੇ ਕਿਸੇ ਨੂੰ ਪੰਜ ਲੱਖ ਮਿਲ ਗਿਆ, ਦਸ ਲੱਖ ਮਿਲ ਗਿਆ, ਤਿੰਨ ਲੱਖ ਮਿਲ ਗਿਆ। ਔਰ ਦੂਸਰਾ ਜੇਕਰ ਵੈਸੇ ਵੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸਾਡੇ ਸੀਐਮ ਰਿਲੀਫ ਫੰਡ ਜਿਹੜਾ, ਉਹਦੇ ਚੋਂ ਵੀ ਅਸੀਂ ਕੋਸ਼ਿਸ਼ ਕਰੀਦੀ ਆ ਵੀ ਉਹਦੇ ਚੋਂ ਵੀ ਪੈਸੇ ਮਿਲ ਜਾਣ, ਕਿਉਂਕਿ ਜਿਸ ਘਰ ਕੈਂਸਰ ਵੜਿਆ ਹੁੰਦਾ ਉਹ ਘਰ ਹੀ ਜਾਣਦਾ ਵੀ ਇਹ ਕੈਂਸਰ ਜਿਹੜੀ ਕਿੱਡੀ ਭੈੜੀ ਬਿਮਾਰੀ ਆ। ਇਹ ਤਾਂ ਕਈ ਵਾਰੀ ਨਾ ਸਾਡੇ ਘਰ ਦਾ ਜੀ ਪੱਲੇ ਰਹਿੰਦਾ ਤੇ ਕਰਜ਼ਾ ਵੀ ਲੱਗ ਆਪਾਂ ਆਪਣੇ ਸਿਰ ਚੜ੍ਹ ਜਾਂਦਾ, ਪੈਸੇ ਵੀ ਆਪਾਂ ਖਰਚ ਕਰ ਬੈਠਦੇ ਹਾਂ। ਸੋ ਬੜੀ ਨਾਮੁਰਾਦ ਬਿਮਾਰੀ ਹੈ। ਅੱਜ ਮੈਂ ਜਿਹੜਾ ਮੇਨ ਸੁਨੇਹਾ ਇਹੀ ਦੇਣਾ ਚਾਹੁੰਦਾ ਵੀ ਇਸ ਬਿਮਾਰੀ ਨਾਲ ਲੜਿਆ ਜਾ ਸਕਦਾ, ਇਸ ਬਿਮਾਰੀ ਨਾਲ ਬਚਿਆ ਵੀ ਜਾ ਸਕਦਾ। ਸਾਡੇ ਬਹੁਤ ਸਾਰੇ ਸਟਾਰਸ ਹੋਏ ਆ, ਐਕਟਰਸ ਹੋਏ ਆ, ਹੀਰੋਜ਼ ਹੋਏ ਆ ਸਾਡੇ ਸਮਾਜ ਚੋਂ ਹੀ, ਕਈ ਸਾਡੇ ਐਸੀਆਂ ਸ਼ਖਸੀਅਤਾਂ ਹੋਈਆਂ ਜਿਹੜੀਆਂ ਕੈਂਸਰ ਨਾਲ ਲੜੀਆਂ ਤੇ ਬਚੇ ਵੀ ਆ। ਤੇ ਮੈਂ ਡਾਕਟਰ ਢਿੱਲੋਂ ਨੂੰ ਵੀ ਕਹਿਣਾ ਚਾਹੁੰਦਾ ਵੀ ਐਡੀਆਂ ਜਿਹੜੀ ਇਹ ਸ਼ਖਸੀਅਤਾਂ ਹੈ ਇਹਨਾਂ ਦੇ ਦਰਸ਼ਨ ਵੀ ਜ਼ਰੂਰ ਸਮਾਜ ਨੂੰ ਕਰਾਇਆ ਕਰੋ। ਇੱਦਾਂ ਦੇ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਵੀ ਕਰੋ ਔਰ ਇਹਨਾਂ ਨੂੰ ਦੱਸੋ, ਸਾਡੇ ਲੋਕਾਂ ਨੂੰ ਦੱਸੋ, ਅਵੇਅਰ ਕਰੋ ਵੀ ਇਹ ਲੋਕ ਕੈਂਸਰ ਨਾਲ ਲੜੇ ਆ ਤੇ ਕੈਂਸਰ ਨਾਲ ਇਹਨਾਂ ਨੇ ਲੜਾਈ ਲੜੀ ਆ ਤੇ ਜਿੱਤੇ ਆ। ਸੋ ਸੀਐਮ ਰਿਲੀਫ ਫੰਡ ਦੇ ਵਿੱਚੋਂ ਵੀ ਪੈਸਾ ਮਿਲ ਜਾਂਦਾ। ਤੇ ਬਾਕੀ ਸਾਡਾ ਜਿਹੜਾ ਮੇਨ ਮੋਟਿਵ ਹੈ ਸਰਕਾਰ ਦਾ ਵੀ ਸਿੱਖਿਆ ਤੇ ਸਿਹਤ ਜਿਹੜਾ ਸਾਡਾ ਜਿਹੜਾ ਮੇਨ ਸਾਡੀ ਸੋਚ ਹੈ ਸਾਡੇ ਜਿਹੜੇ ਮੇਨ ਪਿਲਰਸ ਨੇ, ਸਾਡੀ ਸਰਕਾਰ ਸਿੱਖਿਆ ਤੇ ਸਿਹਤ ਤੇ ਕੰਮ ਕਰਦੀ ਹੈ, ਕਿਉਂਕਿ ਸਿੱਖਿਆ ਤੋਂ ਸਭ ਤੋਂ ਵੱਡੀ ਗੱਲ ਇਹ ਹੈ, ਸਰਕਾਰ ਇਹ ਸੋਚਦੀ ਵੀ ਜੇ ਅਸੀਂ ਬੱਚਿਆਂ ਨੂੰ ਸਿੱਖਿਅਤ ਕਰ ਦਈਏ, ਸਿੱਖਿਅਤ ਕਰ ਦਈਏ, ਤੇ ਜੇ ਘਰ ਚੋਂ ਗਰੀਬੀ ਦੂਰ ਹੋ ਸਕਦੀ ਹੈ ਤੇ ਉਹ ਪੜ੍ਹਾਈ ਨਾਲ ਹੀ ਦੂਰ ਹੋ ਸਕਦੀ ਹੈ। ਜਿਹੜਾ ਬੱਚਾ ਪੜ੍ਹ ਲਿਖ ਜਾਏਗਾ, ਉਹ ਫਿਰ ਨੌਕਰੀ ਮੰਗੂਗਾ ਨਹੀਂ, ਨੌਕਰੀਆਂ ਦੇਣ ਜੋਗਾ ਹੋ ਜਾਏਗਾ। ਸੋ ਸਾਡੇ ਸਾਡੇ ਟੀਚਰ ਸਾਹਿਬਾਨ ਵੀ ਬੈਠੇ ਆ, ਸਾਡੇ ਪ੍ਰਿੰਸੀਪਲ ਸਾਹਿਬ ਵੀ ਬੈਠੇ ਆ, ਇਹਨਾਂ ਦਾ ਬਹੁਤ ਵੱਡਾ ਰੋਲ ਹੈ, ਬਹੁਤ ਵੱਡਾ ਯੋਗਦਾਨ ਹੈ ਸਾਡੇ ਟੀਚਰਸ ਦਾ, ਸਾਡੇ ਗੁਰੂਆਂ ਦਾ। ਇਹ ਸਾਡੇ ਟੀਚਰ ਦਾ ਟੀਚਰ ਹੀ ਰਹਿੰਦਾ ਹੈ। ਔਰ ਕਈ ਟੀਚਰ ਸਾਡੇ ਹੁਣ ਬਜ਼ੁਰਗ ਵੀ ਹੋ ਗਏ ਆ, ਪਰ ਸਾਡੇ ਟੀਚਰ ਸਾਨੂੰ ਜ਼ਰੂਰ ਭੁੱਲ ਜਾਂਦੇ ਆ, ਬੱਚਿਆਂ ਦੇ ਚਿਹਰੇ ਭੁੱਲ ਜਾਂਦੇ ਆ ਜਦੋਂ ਬੱਚੇ ਵੱਡੇ ਹੁੰਦੇ ਆ, ਪਰ ਗੁਰੂ ਹਮੇਸ਼ਾ ਯਾਦ ਰਹਿੰਦੇ ਆ, ਕਿਉਂਕਿ ਟੀਚਰਾਂ ਦਾ ਜਿਹੜੀ ਮਿਹਨਤ ਆ, ਉਹ ਮਿਹਨਤ ਸਾਨੂੰ ਹਮੇਸ਼ਾ ਉਹਨਾਂ ਦੇ ਲਾਗੇ ਰੱਖਦੀ ਆ। ਸੋ ਮਾਤਾ ਪਿਤਾ ਦੀ ਵੀ ਬਹੁਤ ਵੱਡੀ ਮਿਹਨਤ ਹੈ। ਔਰ ਸਿਹਤ ਦੇ ਖੇਤਰ ਦੇ ਵਿੱਚ ਖਾਸ ਤੌਰ ਤੇ ਮੈਂ ਗੱਲ ਜਿਹੜੀ ਸਿੱਖਿਆ ਦੀ ਸ਼ੁਰੂ ਕੀਤੀ ਸੀ, ਸਿੱਖਿਆ ਦੀ ਗੱਲ ਸ਼ੁਰੂ ਕੀਤੀ ਕਿ ਅਸੀਂ ਅੱਜ ਸਕੂਲ 'ਚ ਬੈਠੇ ਹਾਂ, ਤੇ ਸਿਹਤ ਦੀ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਕੈਂਸਰ ਦੇ ਇਲਾਜ ਦੀ ਗੱਲ ਕੀਤੀ ਹੈ, ਉੱਥੇ ਹੀ ਸਰਕਾਰ ਨੇ ਇੱਕ ਬਹੁਤ ਵੱਡਾ ਇਸ ਵਾਰ ਉਪਰਾਲਾ ਕੀਤਾ ਹੈ ਕਿ ਜਿਹੜਾ ਹਰ ਪਰਿਵਾਰ, ਲਗਭਗ ਪੈਂਹਠ ਲੱਖ ਪਰਿਵਾਰ ਨੇ ਪੂਰੇ ਪੰਜਾਬ ਦੇ ਵਿੱਚ, ਸੋ ਹਰ ਪਰਿਵਾਰ ਨੂੰ ਦਸ ਲੱਖ ਤੱਕ ਦਾ ਇਲਾਜ ਜਿਹੜਾ ਉਹ ਫ੍ਰੀ ਕਰ ਦਿੱਤਾ। ਸੋ ਦਸ ਲੱਖ ਤੱਕ ਦਾ ਇਲਾਜ, ਚਾਹੇ ਉਹ ਕੈਂਸਰ ਹੋਵੇ, ਚਾਹੇ ਜਿਹੜੀ ਮਰਜ਼ੀ ਬਿਮਾਰੀ ਹੋਵੇ, ਦਸ ਲੱਖ ਤੱਕ ਦਾ ਇਲਾਜ ਜਿਹੜਾ ਉਹ ਚ ਕਵਰ ਹੋ ਜਾਏਗਾ। ਉਹਦੇ ਚ ਮੁੱਖ ਮੰਤਰੀ ਸਿਹਤ ਕਾਰਡ ਜਿਹੜਾ ਮਿਲੇਗਾ। ਤੇ ਸਾਡੀ ਇਹ ਕੋਸ਼ਿਸ਼ ਵੀ ਹੈ ਕਿ ਇਹਨੂੰ ਇਫੈਕਟਿਵਲੀ ਇੰਪਲੀਮੈਂਟ ਕੀਤਾ ਜਾਵੇ, ਕਿਉਂਕਿ ਆਯੁਸ਼ਮਾਨ ਕਾਰਡ ਸੀਗੇ, ਕਿਸੇ ਦਾ ਪੰਜ ਲੱਖ ਵਾਲਾ ਕਾਰਡ ਚੱਲਦਾ ਸੀ, ਕਿਸੇ ਦਾ ਨਹੀਂ ਚੱਲਦਾ ਸੀ। ਉਹ ਵਿਚਾਰੇ ਮਰੀਜ਼ ਤਾਂ ਉੱਦਾਂ ਵੀ ਦੁਖੀ ਹੁੰਦੇ ਆ ਔਰ ਉਲਟਾ ਚੱਕਰ ਮਾਰ ਮਾਰ ਕੇ ਦੁਖੀ ਹੋ ਜਾਂਦੇ ਆ। ਸੋ ਸਾਡੀ ਇਹ ਸੋਚ ਹੈ, ਕੋਸ਼ਿਸ਼ ਹੈ ਕਿ ਜਿਹੜਾ ਇਹ ਦਸ ਲੱਖ ਵਾਲਾ ਕੰਮ ਜਿਹੜਾ ਸ਼ੁਰੂ ਕੀਤਾ ਇਲਾਜ, ਇਹ ਵਾਕਿਆ ਹੀ ਪ੍ਰੈਕਟੀਕਲੀ ਅਸੀਂ ਜਿਹੜੀਆਂ ਸੇਵਾਵਾਂ ਡਿਲੀਵਰ ਕਰ ਪਾਈਏ। ਬਾਕੀ ਸਰਕਾਰ ਬਹੁਤ ਕੰਮ ਕਰ ਰਹੀ ਹੈ। ਜਿੱਥੇ ਇੱਕ ਕੈਂਸਰ ਜਿਹੜੀ ਹੈ ਇਹ ਨਾਮੁਰਾਦ ਬਿਮਾਰੀ ਹੈ, ਉੱਥੇ ਹੀ ਇੱਕ ਹੋਰ ਨਾਮੁਰਾਦ ਬਿਮਾਰੀ ਹੈ ਜਿਹਦਾ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਉਸ ਇਲਾਜ ਦੇ ਲਈ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਅੱਜ ਸਾਡੇ ਆ ਬੱਚੀਆਂ ਵੀ ਬੈਠੀਆਂ ਮੈਡੀਕਲ ਵਾਲੀਆਂ, ਡਾਕਟਰਸ ਵੀ ਬੈਠੇ ਆ, ਤੇ ਇਹਨਾਂ ਦੀ ਵੀ ਜ਼ਰੂਰਤ ਹੈ, ਇਹਨਾਂ ਦੇ ਸਹਿਯੋਗ ਦੀ ਵੀ ਜ਼ਰੂਰਤ ਹੈ, ਟੀਚਰ ਦੇ ਸਹਿਯੋਗ ਦੀ ਵੀ ਜ਼ਰੂਰਤ ਹੈ, ਬੱਚਿਆਂ ਦੇ ਸਹਿਯੋਗ ਦੀ ਵੀ ਜ਼ਰੂਰਤ ਹੈ। ਔਰ ਉਹ ਬਿਮਾਰੀ ਹੈ ਜਿਹਦਾ ਇਲਾਜ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਹੈ ਨਸ਼ੇ। ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਕਿਸੇ ਟਾਈਮ ਵਹਿੰਦਾ ਸੀ ਜਾਂ ਵਹਿ ਰਿਹਾ, ਉਸ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਵੀ ਕੋਈ ਵੀ ਮੁਹਿੰਮ ਹੈ, ਚਾਹੇ ਕੈਂਸਰ ਰੋਕਣ ਦੀ ਮੁਹਿੰਮ ਹੈ ਜਾਂ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਦੀ ਮੁਹਿੰਮ ਹੈ, ਉਹ ਸਾਡੇ ਸਾਰਿਆਂ ਦੇ ਸਹਿਯੋਗ ਤੋਂ ਬਗੈਰ, ਤੁਹਾਡੇ ਸਾਰਿਆਂ ਦੇ ਸਹਿਯੋਗ ਤੋਂ ਬਗੈਰ ਕੋਈ ਵੀ ਮੁਹਿੰਮ ਜਿਹੜੀ ਹੈ ਉਹ ਆਪਾਂ ਉਹ ਤੇ ਸਰ ਨਹੀਂ, ਉਹਨੂੰ ਸਰ ਨਹੀਂ ਕਰ ਸਕਦੇ, ਜਿੱਤੀ ਨਹੀਂ ਜਾ ਸਕਦੀ। ਯੁੱਧ ਇਹ ਤਾਂ ਹੀ ਜਿੱਤਿਆ ਜਾ ਸਕਦਾ ਕਿ ਤੁਹਾਡਾ ਸਹਿਯੋਗ ਹੋਵੇ। ਸਰਕਾਰ ਨੇ ਢਾਈ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਬਹੁਤ ਪ੍ਰਹਾਰ ਕੀਤਾ ਹੈ। ਬਾਰਾਂ ਹਜ਼ਾਰ ਤੋਂ ਵੀ ਜ਼ਿਆਦਾ ਜਿਹੜੇ ਲੋਕ ਨਸ਼ਾ ਵੇਚਦੇ ਆ, ਉਹਨਾਂ ਨੂੰ ਫੜ ਕੇ ਜੇਲ੍ਹ ਵਿੱਚ ਸੁੱਟਿਆ ਔਰ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ। ਚਾਹੇ ਜਾਂ ਪਿੰਡ ਦੇ ਸਰਪੰਚ ਨੂੰ ਦੱਸੋ, ਉਸ ਦਾ ਇਲਾਜ ਜਿਹੜਾ ਉਹ ਅਸੀਂ ਫ੍ਰੀ ਕਰਾਵਾਂਗੇ, ਕਿਉਂਕਿ ਨਸ਼ਾ ਜਿਹਨੂੰ ਲੱਗ ਗਿਆ ਉਹ ਤਾਂ ਇੱਕ ਬਿਮਾਰੀ ਹੈ, ਉਸ ਬਿਮਾਰੀ ਦਾ ਇਲਾਜ ਜਿਹੜਾ ਉਹ ਫ੍ਰੀ ਕਰਾਂਗੇ। ਸੋ ਸਾਡੇ ਵਿੱਚ ਤੁਸੀਂ ਸਾਰੇ, ਖਾਸ ਤੌਰ ਤੇ ਸਾਡੀਆਂ ਮਹਿਲਾਵਾਂ, ਭੈਣਾਂ ਸਾਡੀਆਂ, ਸਾਡੀਆਂ ਬੱਚੀਆਂ, ਮਾਤਾਵਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ, ਸੋ ਇਹਨਾਂ ਦਾ ਬਹੁਤ ਆਸ਼ੀਰਵਾਦ ਹੈ। ਹਰ ਮੁਹਿੰਮ ਜਿਹੜੀ ਹੈ, ਜੇਕਰ ਭੈਣਾਂ ਸੋਚ ਲੈਣ, ਕਿਉਂਕਿ ਨਸ਼ੇ ਦਾ ਜਦੋਂ ਵੀ ਨਸ਼ੇ ਦੀ ਗੱਲ ਆਉਂਦੀ ਹੈ ਘਰ ਦੇ ਵਿੱਚ, ਸਭ ਤੋਂ ਜ਼ਿਆਦਾ ਜੇਕਰ ਕੋਈ ਸਫਰ ਕਰਦਾ ਹੈ, ਜੇਕਰ ਸਭ ਤੋਂ ਜ਼ਿਆਦਾ ਉਹ ਜਿਹੜੀ ਮਾਰ ਕਿਸੇ ਨੂੰ ਪੈਂਦੀ ਹੈ, ਮਾਨਸਿਕ ਮਾਰ ਪੈਂਦੀ। ਪਹਿਲਾਂ ਨਹੀਂ ਤਾਂ ਨਾਰਮਲੀ ਅਸੀਂ ਕਹਿੰਦੇ ਹੁੰਦੇ ਸੀ ਵੀ ਸਰਕਾਰ ਰਲੀ ਹੋਈ ਹੈ, ਸਰਕਾਰ ਨਸ਼ਾ ਵਿਕਵਾਉਂਦੀ ਹੈ, ਮੰਤਰੀ ਨਸ਼ਾ ਵਿਕਵਾਉਂਦੇ ਹੈ ਜਾਂ ਸੰਤਰੀ ਨਸ਼ਾ ਵਿਕਵਾਉਂਦੇ ਹੈ, ਪਰ ਹੁਣ ਤਾਂ ਸਰਕਾਰ ਜਿਹੜੀ ਹੈ ਉਹ ਬਿਲਕੁਲ ਮੁਹਿੰਮ ਨੂੰ ਬਿਲਕੁਲ ਫਰੰਟ ਤੇ ਹੋ ਕੇ ਲੜ ਰਹੀ ਹੈ ਤੇ ਫੋਰ ਫਰੰਟ ਤੇ ਆਪਾਂ ਲੜ ਰਹੇ ਹਾਂ। ਸੋ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹ ਸਹੀ ਤੌਰ ਤੇ ਜਿਹੜਾ ਤੰਦਰੁਸਤ ਵਿਅਕਤੀ ਹੈ, ਉਹ ਸਾਡੇ ਸਮਾਜ ਨੂੰ ਜਿਹੜਾ ਹੋਰ ਅੱਗੇ ਲੈ ਕੇ ਜਾ ਸਕਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਖੀਰ ਦੇ ਵਿੱਚ ਮੈਂ ਫਿਰ ਧੰਨਵਾਦ ਕਰਦਾ ਹਾਂ World Cancer Care Society Dhaliwal Sahib ਦੀ, ਜਿਹੜੇ ਬਾਹਰ ਰਹਿ ਕੇ ਵੀ ਸਾਡੀ ਜ਼ਮੀਨ ਦੇ ਨਾਲ ਜੁੜੇ ਹੋਏ ਆ, ਪੰਜਾਬ ਦੇ ਨਾਲ ਜੁੜੇ ਹੋਏ ਆ, ਪੰਜਾਬੀਆਂ ਨਾਲ ਜੁੜੇ ਹੋਏ ਆ, ਪੰਜਾਬੀਅਤ ਨਾਲ ਜੁੜੇ ਹੋਏ ਆ ਔਰ ਸਾਡੇ ਦਾਨਵੀਰ ਜਿਹੜੇ ਆ, ਮੈਂ ਆਪਣੇ ਵਰਧਮਾਨ ਗਰੁੱਪ ਦੀ ਵੀ ਬਹੁਤ ਧੰਨਵਾਦ ਉਹਨਾਂ ਦਾ ਕਰਦਾ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਟ ਫਤੂਹੀ ਪਿੰਡ ਇੱਕ ਵੱਡਾ ਪਿੰਡ ਆ, ਜਿਸ ਦੇ ਵਿੱਚ ਦਸ ਹਜ਼ਾਰ ਤੋਂ ਪਲੱਸ ਦੀ ਆਬਾਦੀ ਰਹਿੰਦੀ ਹੈ। ਅਸੀਂ ਤੁਹਾਨੂੰ ਇਹੀ ਕਹਿੰਦੇ ਆ ਕਿ ਤਰੁਣ ਚਾਵਲਾ ਜੀ ਨਾਲ ਮੇਰੀ ਹੋਈ ਸੀ ਗੱਲ, ਉਹ ਕਹਿੰਦੇ ਸੀ ਆਵਾਂਗੇ, ਪਤਾ ਨਹੀਂ ਕੋਈ ਕਾਰਨ ਆ ਕਿ ਨਹੀਂ ਆ ਸਕੇ। ਚਲੋ ਤੁਸੀਂ ਇਸ ਬਾਰੇ ਉਹਨਾਂ ਤੱਕ ਡਡਵਾਲ ਸਾਹਿਬ ਮੈਸੇਜ ਪਹੁੰਚਾ ਦੇਣਾ, ਡਾਕਟਰ ਸਾਹਿਬ ਰਾਹੀਂ ਆਪਾਂ ਇਹਦਾ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਟ ਫਤੂਹੀ ਇੱਕ ਡਿਵੈਲਪ, ਕਿਉਂਕਿ ਇਹ ਹੋਲਸੇਲ ਹੱਬ ਆ, ਇੱਥੇ ਇੱਕ ਬਾਜ਼ਾਰ ਬਹੁਤ ਵਧੀਆ ਆ, ਹੋਲਸੇਲ ਮਾਰਕੀਟ ਆ ਤੇ ਇੱਕ ਹੱਬ ਹੈ ਆਪ। ਅਸੀਂ ਚਾਹੁੰਦੇ ਆ ਕਿ ਇਸ ਨੂੰ ਵਧੀਆ ਬਣਾਇਆ ਜਾਵੇ। ਅਤੇ ਡਾਕਟਰ ਸਾਹਿਬ, ਤੁਸੀਂ ਸਮੇਂ-ਸਮੇਂ ਸਿਰ ਕੋਟ ਫਤੂਹੀ ਨੂੰ ਆਪਣੇ ਫੰਡ ਦੇ ਕੇ ਕੰਮ ਕਰ ਰਹੇ ਹੋ ਤੇ ਸਾਡੇ ਨਾਲ ਬਹੁਤ ਵਧੀਆ ਚੱਲ ਰਹੀ ਹੈ ਪੰਚਾਇਤ। ਹੁਣ ਨਵੇਂ ਸਰਪੰਚ ਸਾਹਿਬਾਨ ਜਿੰਨੇ ਵੀ ਬਣੇ ਨੇ, ਇਹਨਾਂ ਨੂੰ ਤੁਹਾਡੇ ਵੱਲੋਂ ਸਹਿਯੋਗ ਮਿਲ ਰਿਹਾ ਹੈ। ਤੁਸੀਂ ਪਿਛਲੇ ਸਮੇਂ ਦੌਰਾਨ ਥੋੜੇ ਦਿਨ ਪਹਿਲਾਂ ਹੀ ਬੀਡੀਓ ਆਫਿਸ ਜਾ ਕੇ ਲੱਖਾਂ ਦੀ ਗ੍ਰਾਂਟ ਜਾਰੀ ਕੀਤੀ ਹੈ ਤੇ ਥੋੜੇ ਦਿਨ ਪਹਿਲਾਂ ਹੀ ਮੈਂ ਦੇਖਿਆ ਤੁਸੀਂ ਆਪਣੇ ਆਪਣੇ ਕੋਸ਼ ਵਿੱਚੋਂ ਵੀ ਪੈਸੇ ਪਿੰਡਾਂ ਨੂੰ ਜਾਰੀ ਕੀਤੇ ਹਨ। ਜਿੱਥੇ ਐਮਪੀ ਇਹ ਪੂਰੇ ਵਿਧਾਨ ਲੋਕ ਸਭਾ ਦੇ ਹਨ, ਉੱਥੇ ਸਭ ਤੋਂ ਵਿਸ਼ੇਸ਼ ਧਿਆਨ ਚੱਬੇਵਾਲ ਹਲਕੇ ਦਾ ਹੀ ਰੱਖਦੇ ਹਨ। ਬਹੁਤ ਸਾਰੇ ਪਿੰਡ ਹਨ, ਪਰ ਡਾਕਟਰ ਸਾਹਿਬ ਸਾਡਾ ਪਿੰਡ ਉਹਦੇ ਵਿੱਚ ਦਿਖਿਆ ਨਹੀਂ। ਤੁਸੀਂ ਅਗਲੀ ਵਾਰ ਥੋੜੇ ਜਿਹੇ ਉਹਦੇ ਬਾਰੇ ਸੋਚੋ ਕਿ ਲਿਸਟ ਵਿੱਚ ਸਾਡਾ ਪਿੰਡ ਨਹੀਂ ਸੀਗਾ, ਕਿ ਉਹਦੇ ਬਾਰੇ ਦਿੱਤਾ ਜਾਵੇ ਕੁਝ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਸਾਡੇ
ਠੀਕ ਹੈ।
ਉਸੇ ਭਾਜੀ ਅੱਗੇ ਆ ਜਾਓ।
ਡਾਕਟਰ ਸਾਹਿਬ।
ਤੁਹਾਨੂੰ ਗੱਲ ਦੱਸਾਂ ਕਿ ਤੁਸੀਂ ਸੌਰੀ ਮੰਗ ਲੈਣੀ ਹੈ।
ਡਾਕਟਰ ਢਿੱਲੋਂ ਜੀ, ਧਰਮਿੰਦਰ ਢਿੱਲੋਂ ਜੀ।
ਬਹੁਤ
ਕਰਨ।
ਆਓ ਪਤਾ ਹੀ ਹੈ ਤੁਹਾਨੂੰ, ਧਾਲੀਵਾਲ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ। ਹਾਂ। ਫੋਟੋ ਤਾਂ ਖਿੱਚੀ ਲਾ ਵੀ ਦਿਓ।
ਬਹੁਤ ਬਹੁਤ।